ਫਰੈਂਡਸ ਕਲੋਨੀ ਵਿਖੇ ਨਿਊ ਬਸੰਤ ਸਿਟੀ ਵੈਲਫੇਅਰ ਸੁਸਾਇਟੀ ਵੱਲੋਂ ਫਰੀ medical camp ਲਗਾਇਆ ਗਿਆ। ਕੈਂਪ ਵਿੱਚ ਚਮੜੀ, ਗੰਜਾਪਨ, ਦਾਦ, ਚੰਬਲ ਦਾ free ਚੈੱਕਅਪ ਕੀਤਾ ਗਿਆ। ਇਸ ਮੌਕੇ ਝਾਂਸਲ ਕਲੀਨਿਕ ਤੋਂ doctor ਬਲਜੀਤ ਸਿੰਘ ਝਾਂਸਲ, doctor ਜੈਪਾਲ ਸਿੰਘ ਵੱਲੋਂ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ।
doctor ਸਾਹਿਬ, ਅੱਜ ਪਿੰਡ ਦਾਦ ਦੇ ਵਿੱਚ ਤੁਸੀਂ medical camp ਲਾਇਆ, ਹੁਣ ਤੱਕ ਕਿੰਨੇ ਮਰੀਜ਼ਾਂ ਨੂੰ ਦੇਖ ਚੁੱਕੇ ਹੋ?
ਤਕਰੀਬਨ ਸੌ ਦੇ ਕਰੀਬ ਮਰੀਜ਼ ਦੇਖ ਚੁੱਕੇ ਹਾਂ ਜੀ ਅਸੀਂ। ਫਲਵੈਰੀ ਦਾ, ਦਾਦ ਚੰਬਲ ਦਾ, ਗੰਜੇਪਣ ਦਾ, ਕੱਦ ਲੰਬੇ ਦਾ ਤੇ ਸ਼ੂਗਰ ਦਾ,
ਹਾਂਜੀ,
ਇਹ ਦਵਾਈਆਂ ਦਿੱਤੀਆਂ ਨੇ ਅਸੀਂ। ਤੇ ਜਿਹੜੀ ਫਲਵੈਰੀ, ਦਾਦ ਚੰਬਲ ਦੇ, ਇਹਦੇ ਇੱਕ ਦੋ ਦਾਗ ਅਸੀਂ ਇੱਕ ਦਿਨ ਦੇ ਵਿੱਚ ਹੀ ਠੀਕ ਕਰਦੇ ਹਾਂ।
ਕਿਹੜੀ ਬਿਮਾਰੀ ਜ਼ਿਆਦਾ ਆ ਰਹੀ ਹੈ, ਮਤਲਬ ਕਿ ਕਿ ਕਿ- ਕਿਹਦੇ ਮਰੀਜ਼ ਜ਼ਿਆਦਾ ਆਏ ਨੇ ਇੱਥੇ?
ਚਮੜੀ ਦੇ ਤੇ ਸ਼ੂਗਰ ਦੇ ਮਰੀਜ਼ ਜ਼ਿਆਦਾ ਆ ਜਾਂਦੇ ਜ਼ਿਆਦਾ।
ਕੈਂਪ ਹਾਂਜੀ।
ਅਸੀਂ ਸ਼ੂਗਰ ਦਾ ਤੇ ਚਮੜੀ ਦਾ, ਫਲਵੈਰੀ ਦਾ, ਚੰਬਲ ਦਾ, ਇਹਦੇ pesent ਜ਼ਿਆਦਾ ਆਏ। ਅਸੀਂ ਇਹਦੇ ਮੌਕੇ ਤੇ ਹੀ ਇੱਕ ਦੋ ਦਾਗ ਠੀਕ ਕਰ ਦਿੰਦੇ ਹਾਂ ਇੱਕ ਦਿਨ ਦੇ ਵਿੱਚ।
ਦਵਾਈਆਂ free ਦਿੱਤੀਆਂ ਗਈਆਂ ਨੇ ਜਾਂ?
ਦਵਾਈਆਂ free ਦਿੱਤੀਆਂ ਗਈਆਂ, ਕੋਈ ਕਿਸੇ ਤੋਂ ਨਿੱਕਾ ਪੈਸਾ ਵੀ ਚਾਰਜ ਨਹੀਂ ਕੀਤਾ ਗਿਆ।
ਤੇ ਜੇ ਕਿਸੇ ਨੇ medical camp ਤੋਂ ਬਾਅਦ ਦੇ ਵਿੱਚ ਤੁਹਾਨੂੰ ਮਿਲਣਾ ਹੋਵੇ, ਸੰਪਰਕ ਕਰਨਾ ਹੋਵੇ, ਤਾਂ ਉਹ ਕਿੱਥੇ ਮਿਲ ਸਕਦਾ ਹੈ?
ਇਹ ਜੀ ਬੱਸ ਅੱਡੇ ਕੋਲੇ ਫੌਜੀ ਮੁਹੱਲਾ, ਝਾਂਸਲ ਕਲੀਨਿਕ, ਲੁਧਿਆਣਾ। ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਸੈਂਤੀ ਸੋਲਾਂ ਚਾਰ ਸਤਾਸੀ। ਜਿਸ ਨੇ ਵੀ ਆਉਣਾ, ਪਹਿਲਾਂ ਟੈਲੀਫੋਨ ਕਰਕੇ ਟਾਈਮ ਲੈ ਕੇ ਆ ਜਾਵੇ। ਜਿਹੜੇ ਮਰੀਜ਼ ਇੱਥੇ ਅਸੀਂ ਦੇਖੇ ਆ, ਇਹ ਪਰਚੀ ਦਿਖਾ ਕੇ ਬਾਅਦ ਚ ਉੱਥੇ ਆਉਣਗੇ ਤਾਂ ਉਹਨਾਂ ਨੂੰ ਉੱਥੇ ਵੀ ਦਵਾਈ free ਦਿੱਤੀ ਜਾਊਗੀ।
doctor ਸਾਹਿਬ, ਅੱਜ ਕੈਂਪ ਦੇ ਉੱਤੇ ਅ, ਮਰੀਜ਼ ਕਿੰਨੇ ਕੁ ਦੇਖੇ ਗਏ ਨੇ?
ਅੱਜ ਜੀ ਸੌ ਤੋਂ ਉੱਪਰ ਮਰੀਜ਼ਾਂ ਦੀ ਅਸੀਂ ਜਾਂਚ ਕੀਤੀ ਹੈ ਜੀ ਇੱਥੇ।
ਕਿਹੜੀਆਂ ਬਿਮਾਰੀਆਂ ਦੇ ਜ਼ਿਆਦਾ ਮਰੀਜ਼ ਆਏ ਨੇ?
ਜ਼ਿਆਦਾ ਸਕਿਨ ਦੇ pesent ਜ਼ਿਆਦਾ ਨੇ, ਸਕਿਨ, ਡਾਇਬਟਿਕ ਇਹ pesent ਜ਼ਿਆਦਾ ਨੇ ਜੀ, ਬੀਪੀ ਵਗੈਰਾ ਇਹ pesent ਜ਼ਿਆਦਾ ਨੇ ਜੀ।
ਜੇ ਅੱਜ ਕੈਂਪ ਤੋਂ ਬਾਅਦ ਤੁਹਾਨੂੰ ਕਿਸੇ ਮਰੀਜ਼ ਨੇ ਮਿਲਣਾ ਹੋਵੇ, ਸੰਪਰਕ ਕਰਨਾ ਹੋਵੇ, ਤਾਂ ਕਿੱਥੇ ਕਰੇ ਹੋ?
ਮ- ਮੇਰਾ ਐਡਰੈਸ ਹੈ ਜੀ ਅ, ਈਸ਼ਰ ਨਗਰ, ਜੀਐਨਈ ਕਾਲਜ ਦੀ ਬੈਕ ਸਾਈਡ, ਆਰੋਗਿਆ ਕਲੀਨਿਕ ਜੀ।